ਹਲਕਾ ਖੇਮਕਰਨ ਦੇ ਪਿੰਡ ਥੇ ਸਰਹਾਲੀ ਵਿਖੇ ਮੌਜੂਦ ਹਾਂ। ਤਾਂ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਜਿਹੜਾ ਉਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਦੇ ਸਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਜਿਹੜੇ ਆ ਲੀਡਰ ਇੱਥੇ ਸ਼ਹੀਦ ਦੇ ਪਰਿਵਾਰ ਦੇ ਨਾਲ ਅੱਜ ਦੁੱਖ ਸਾਂਝਾ ਕਰਨ ਪਹੁੰਚੇ ਆ, ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦਾ।
ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਨਾਲ ਹਲਕਾ ਖੇਮਕਰਨ ਤੋਂ ਅਕਾਲੀ ਆਗੂ ਗੌਰਵਦੀਪ ਸਿੰਘ ਵਲਟੋਹਾ ਵੀ ਮੌਜੂਦ ਆ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਸਬ ਇੰਸਪੈਕਟਰ ਚਰਨਜੀਤ ਸਿੰਘ ਕੋਟ ਮੁਹੰਮਦ ਖਾਂ ਵਿਖੇ ਇੱਕ ਝਗੜੇ ਨੂੰ ਜਿਹੜੇ ਸੁਲਝਾਉਣ ਗਏ ਸਨ, ਜਿੱਥੇ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਉੱਥੇ ਹੀ ਉਹਨਾਂ ਦੀ ਮੌਕੇ ਤੇ ਹੀ ਜਿਹੜੀ ਉਹ ਮੌਤ ਹੋ ਜਾਂਦੀ ਹੈ। ਇਹ ਖਬਰ ਜਿਵੇਂ ਹੀ ਇਲਾਕੇ ਵਿੱਚ ਫੈਲੀ, ਲੋਕਾਂ ਵਿੱਚ ਗਹਿਰੀ ਜਿਹੜੀ ਸ਼ੋਕ ਦੀ ਲਹਿਰ ਦੌੜ ਗਈ, ਕਿਉਂਕਿ ਉਹ ਕਾਫੀ ਜਿਹੜੇ ਲੋਕਾਂ ਦੇ ਨਜ਼ਦੀਕੀ ਅਤੇ ਪ੍ਰੇਮੀ ਸਨ। ਤੇ ਜਦੋਂ ਵੀ ਲੋਕਾਂ ਨੇ ਇਹ ਖਬਰ ਸੁਣੀ ਤਾਂ ਉੱਥੇ ਲੋਕਾਂ ਦੇ ਮਨ ਦੇ ਵਿੱਚ ਵੀ ਕਾਫੀ ਰੋਸ ਸੀ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਵੱਡਾ ਜਿਹੜਾ ਇਕੱਠ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜਦੋਂ ਇੱਥੇ ਪਹੁੰਚੇ ਆ, ਤਾਂ ਵੱਡੀ ਗਿਣਤੀ ਵਿੱਚ ਲੋਕ ਵੀ ਜਿਹੜੇ ਉੱਥੇ ਜਿਹੜਾ ਇੱਥੇ ਮੌਜੂਦ ਹਨ।
ਸਮੁੱਚੇ ਪਰਿਵਾਰ ਨਾਲ, ਉਹਨਾਂ ਇੱਥੇ ਮੈਂ ਦੁੱਖ ਸਾਂਝਾ ਕਰਦਾ ਕਿ ਇਹ ਹਾਲਾਤ ਅੱਜ ਪੰਜਾਬ 'ਚ ਪੈਦਾ ਹੋਏ ਆ ਕਿ ਇੱਕ ਪੁਲਿਸ ਕਾਂਸਟੇਬਲ ਜਿਹੜਾ ਲਾਅ ਇਨਫੋਰਸ ਕਰਨ ਵਾਸਤੇ, ਪਿੰਡ 'ਚ ਲੜਾਈ ਰੋਕਣ ਵਾਸਤੇ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ, ਆਪਦੀ ਡਿਊਟੀ ਕਰ ਰਿਹਾ ਸੀ, ਆਪਦੇ ਫਰਜ਼ ਦੀ ਅਦਾਇਗੀ ਕਰ ਰਿਹਾ ਸੀ, ਆਪਦੇ ਫਰਜ਼ ਨਿਭਾਉਣ ਡਿਆ ਸੀ, ਉਸ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਵਿਗੜੇ ਮੌਜੂਦਾ ਐਮਐਲਏ, ਜਿਨ੍ਹਾਂ ਨੂੰ ਮੈਂ ਅੱਜ ਦਾ ਨਹੀਂ ਬੜੇ ਚਿਰ ਦਾ ਕਹਿ ਰਿਹਾ ਕਿ ਜਦ ਇਲੀਗਲ ਮਾਈਨਿੰਗ ਕਰਦੇ ਸਨ, ਜਦੋਂ ਉਸ ਵੇਲੇ ਗੁਰਮੀਤ ਚੌਹਾਨ ਦਾ ਭਗਵੰਤ ਮਾਨ ਨੇ ਸਾਥ ਦਿੱਤਾ ਹੁੰਦਾ, ਜਿਸ ਐਸਐਸਪੀ ਨੇ ਸੀਐਮ ਦੇ ਆਰਡਰ ਇੰਪਲੀਮੈਂਟ ਕੀਤੇ ਸੀ ਕਿ ਇਲੀਗਲ ਮਾਈਨਿੰਗ ਨਹੀਂ ਹੋਣੀ ਚਾਹੀਦੀ, ਮਗਰ ਉਸ ਵੇਲੇ ਸੀਐਮ ਨੇ ਆਪਦੇ ਇਲੀਗਲ ਮਾਈਨਿੰਗ ਕਰਨ ਵਾਲੇ ਦਾ ਸਾਥ ਦਿੱਤਾ, ਇਲੀਗਲ ਮਾਈਨਿੰਗ ਰੋਕਣ ਵਾਲੇ ਅਫਸਰ ਦਾ ਨਹੀਂ ਦਿੱਤਾ। ਇਸ ਗੱਲ ਦਾ ਉਸ ਵੇਲੇ ਵੀ ਪੁਲਿਸ ਫੋਰਸ 'ਚ ਬੜਾ ਵੱਡਾ ਰੋਸ ਸੀ। ਔਰ ਤੁਸੀਂ ਆਪ ਉਹ ਤਸਵੀਰਾਂ ਵੇਖੀਆਂ ਕਿ ਜਦੋਂ ਗੁਰਮੀਤ ਸਿੰਘ ਚੌਹਾਨ ਨੂੰ ਇੱਥੋਂ ਵਿਦਾਇਗੀ ਦਿੱਤੀ ਗਈ ਐਸਐਸਪੀ ਦੀ ਪੋਸਟਿੰਗ ਤੋਂ ਬਾਅਦ, ਉਹਨਾਂ ਦੀ ਸਤਿਕਾਰ ਵਜੋਂ, ਉਹਨਾਂ ਦੀ ਇਮਾਨਦਾਰੀ ਵਜੋਂ ਫੁੱਲਾਂ ਨਾਲ ਉਹਨਾਂ ਨੂੰ ਸਤਿਕਾਰ ਦੇ ਕੇ ਇੱਥੋਂ ਤੋਰਿਆ ਗਿਆ।
ਮੇਰੇ ਵੱਲ ਘੁਮਾਇਓ ਥੋੜਾ ਮਾਈਕ।
ਮੈਂ ਬਾਰ-ਬਾਰ ਕਹਿੰਦਾ ਸੀ, ਜੇ ਉਸ ਵੇਲੇ ਮੁੱਖ ਮੰਤਰੀ ਸਾਹਿਬ ਨੇ ਸਹੀ ਕੰਮ ਕੀਤਾ ਹੁੰਦਾ, ਅੱਜ ਸਰਦਾਰ ਚਰਨਜੀਤ ਸਿੰਘ ਜਿਉਂਦੇ ਹੁੰਦੇ, ਕਿਉਂਕਿ ਐਮਐਲਏ ਨੂੰ ਉਦੋਂ ਹੀ ਠੱਲ ਪੈ ਜਾਣੀ ਸੀ। ਜਾਂ ਜਦੋਂ ਵਹੀ ਪਹੁੰਚੇ ਦੇ ਰਿਸ਼ਤੇਦਾਰਾਂ ਨੇ ਗਰੀਬ ਲੋਕਾਂ ਦੇ, ਅੰਗਹੀਨ ਲੋਕਾਂ ਦੇ ਪ੍ਰਾਪਰਟੀਆਂ ਨੱਪੀਆਂ, ਉਸ ਵੇਲੇ ਵੀ ਕੋਈ ਸਖਤ ਕਾਰਵਾਈ ਕੀਤੀ ਹੁੰਦੀ ਤੇ ਅੱਜ ਵੀ ਸਰਦਾਰ ਚਰਨਜੀਤ ਸਿੰਘ ਜਿਉਂਦੇ ਹੁੰਦੇ। ਉਸ ਤੋਂ ਬਾਅਦ ਇੱਕ ਸਾਡੇ ਅੰਮ੍ਰਿਤਧਾਰੀ ਜੇਈ ਸਨ, ਜਿਹੜੇ ਬਿਜਲੀ ਦੇ ਬਿੱਲ ਤਾਂ ਸਰਕਾਰ ਲਾਉਂਦੀ ਹੈ ਨਾ, ਬਿਜਲੀ ਦੇ ਬਿੱਲਾਂ ਦੇ ਵਸੂਲੀ ਤੇ ਗਏ, ਉਹਨਾਂ ਨੂੰ ਕਿਸ ਤਰੀਕੇ ਨਾਲ ਬੇਰਹਿਮੀ ਨਾਲ ਕੁੱਟਿਆ, ਉਦੋਂ ਕੋਈ ਕਾਰਵਾਈ ਕੀਤੀ ਹੁੰਦੀ ਤੇ ਅੱਜ ਫੇਰ ਸਰਦਾਰ ਚਰਨਜੀਤ ਸਿੰਘ ਹੋਰੀ ਜਿਉਂਦੇ ਹੁੰਦੇ। ਜੋ ਅਸਲੀਅਤ ਦੀ ਗੱਲ ਹੈ ਕਿ ਜੇ ਉਹਨਾਂ ਦੀ ਸ਼ਹਾਦਤ ਹੋਈ ਆ, ਸੀਐਮ ਸਾਹਿਬ ਨੇ ਇਸ ਗੱਲ ਨੂੰ, ਮੈਂ ਪਿੱਛੇ ਚੰਡੀਗੜ੍ਹ ਵੀ ਤੇ ਅੱਜ ਅੰਮ੍ਰਿਤਸਰ ਵੀ ਇਸ ਗੱਲ ਨੂੰ ਰੇਜ਼ ਕਰਕੇ ਆਇਆ ਕਿ ਸੀਐਮ ਸਾਹਿਬ ਕਹਿੰਦੇ ਸ਼ਹੀਦ ਹੋ ਗਏ, ਬਿਲਕੁਲ ਹੋ ਗਏ ਜੀ, ਮਗਰ ਇਹ ਤਾਂ ਦੱਸੋ ਕਿ ਇਹ ਸ਼ਹੀਦ ਕਰਨ ਵਾਲੇ ਪਾਕਿਸਤਾਨੀ ਆਰਮੀ ਦੇ ਕੋਈ ਬੰਦੇ ਸਨ, ਆਈਐਸਆਈ ਦੇ ਸਨ ਕਿ ਆਮ ਆਦਮੀ ਪਾਰਟੀ ਦੇ ਕਾਰਕੁਨ ਸਨ ਜਿਹੜੇ ਤੁਸੀਂ ਵਿਗਾੜੇ? ਜੇ ਕਿਤੇ ਉਹਨਾਂ ਨੂੰ ਠੱਲ ਪਾਈ ਹੁੰਦੀ ਪਹਿਲੇ ਦਿਨ ਤੇ ਅੱਜ ਇਹ ਆਪ ਕਾਨੂੰਨ ਆਪ ਦੇ ਹੱਥ 'ਚ ਨਾ ਲੈਂਦੇ। ਜੋ ਅਸਲੀਅਤ ਦੀ ਗੱਲ ਹੈ, ਕਿਉਂਕਿ ਦੇਖੋ ਇਹ ਪਿੰਡ ਕੋਟ ਮੁਹੰਮਦ ਖਾਂ ਦਾ ਇਹ ਇਨਸੀਡੈਂਟ ਹੈ, ਮੈਂ ਵੀ ਪਤਾ ਕੀਤਾ, ਕਹਿੰਦੇ ਜਿਹੜਾ ਐਮਐਲਏ ਸਾਹਿਬ ਹੈ ਇਹਦਾ ਇੱਕ ਕੁਲਦੀਪ ਸਿੰਘ ਸਰਪੰਚ ਕਰਕੇ, ਮੈਂ ਉਹਦੀ ਫੋਟੋਆਂ ਵੀ ਜਨਤਕ ਕੀਤੀ। ਇਹ ਜਿਹੇ ਲੋਕਾਂ ਨੂੰ ਜਿਹੜਾ ਇਹਨਾਂ ਦੇ ਆਲੇ ਦੁਆਲੇ ਰਹਿੰਦੇ ਆ, ਭੂਏ ਚੜਾਇਆ ਹੋਇਆ ਸੀ। ਔਰ ਬਾਰ-ਬਾਰ ਉਸ ਦਿਨ ਜੇ ਤੁਸੀਂ ਕਾਲ ਡਿਟੇਲ, ਅੱਜ ਮੈਂ ਸੀਬੀਆਈ ਦੀ ਇਨਕੁਆਇਰੀ ਦੀ ਮੰਗ ਕਰਦਾ ਕਿ ਜੇ ਕਾਲ ਡਿਟੇਲ ਕੱਢ ਲਓ ਤੇ ਪੁਲਿਸ ਤੇ ਪ੍ਰੈਸ਼ਰ ਸੀ ਬਾਰ-ਬਾਰ ਕਿ ਜਾ ਕੇ ਕੁਲਦੀਪ ਸਰਪੰਚ ਧੜੇ ਦੀ, ਆਮ ਆਦਮੀ ਪਾਰਟੀ ਦੇ ਧੜੇ ਦੀ ਮਦਦ ਕਰੋ। ਮਗਰ ਜਦੋਂ ਪੁਲਿਸ ਪਤਾ ਕਰਦੀ ਸੀ, ਉਹ ਕਹਿੰਦੇ ਸੀ ਕਿ ਭਾਈ ਇਹ ਤਾਂ ਗਲਤ ਕਰ ਰਹੇ, ਇਹਨਾਂ ਦੀ ਮਦਦ ਕਿਵੇਂ ਹੋ ਸਕਦੀ? ਮਗਰ ਅਖੀਰ 'ਚ ਜਦੋਂ 5-7 ਫੋਨ ਡੀਐਸਪੀ ਦੇ ਵਿਚਕਾਰ ਆ ਐਮਐਲਏ ਕੀ ਨਾਮ ਇਹਦਾ ਆਪਣੇ ਦਾ ਲਾਲਪੁਰੇ ਦੇ ਖਿਲਾਫ, ਲਾਲਪੁਰੇ ਦੇ ਵਿਚਕਾਰ ਡੀਐਸਪੀ ਨੂੰ ਬਾਰ-ਬਾਰ ਫੋਨ ਗਏ, ਤਾਂ ਇਹ ਉੱਥੇ ਜਦੋਂ ਗਏ ਆ, ਇਹ ਤਾਂ ਗਏ ਆ ਕਿਉਂਕਿ ਦੂਜੀ ਪਾਰਟੀ ਨੇ ਫੋਨ ਕੀਤਾ ਕਿ ਹੁਣ ਬਦਮਾਸ਼ੀ ਇਸ ਹੱਦ ਤੱਕ ਵੱਧ ਗਈ ਹੈ। ਇਹ ਤਾਂ ਚਾਹੁੰਦਾ ਹੀ ਨਹੀਂ ਸੀ ਇਹ ਜਾਣ, ਉਹ ਚਾਹੁੰਦਾ ਸੀ ਆਪਣਾ ਐਮਐਲਏ ਕਿ ਮੇਰੀ ਪਾਰਟੀ ਦੂਜੀ ਪਾਰਟੀ ਨੂੰ ਕੁੱਟ ਦੇਵੇ। ਇਹ ਬਚਾਉਣ ਗਏ ਕਿ ਇਹਦੇ ਨਾਲ ਤਾਂ ਜਾਨੀ ਮਾਲੀ ਨੁਕਸਾਨ ਹੋਰ ਹੋ ਜਾਊਗਾ। ਔਰ ਜਦੋਂ ਰੋਕਣ ਗਏ, ਜਦੋਂ ਉਹਨਾਂ ਨੇ ਵੇਖਿਆ ਕੁਲਦੀਪ ਸਿੰਘ ਸਰਪੰਚ ਦੀ ਜਿਹੜੀ ਪਾਰਟੀ ਆ ਲਾਲਪੁਰੇ ਦੀ, ਉਹ ਧੱਕਾ ਕਰ ਰਹੀ ਹੈ, ਬੇਇਨਸਾਫੀ ਕਰ ਰਹੀ ਹੈ, ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਗੱਲ ਤੇ ਉਹ ਤੈਸ਼ ਤੇ ਆ ਗਏ ਕਿ ਸਰਕਾਰ ਸਾਡੀ, ਐਮਐਲਏ ਸਾਡਾ, ਤੇ ਉਹਨਾਂ ਨੇ ਚੱਕ ਕੇ ਗੋਲੀ ਚਰਨਜੀਤ ਸਿੰਘ ਦੇ ਮਾਰੀ ਕਿ ਤੂੰ ਕੌਣ ਹੁੰਨਾ ਸਾਨੂੰ ਰੋਕਣ ਵਾਲਾ। ਔਰ ਪੁਲਿਸ ਦੇ ਸਾਹਮਣੇ, ਡੀਐਸਪੀ ਦੇ ਸਾਹਮਣੇ, ਇੰਸਪੈਕਟਰ ਸਾਹਿਬ ਦੇ ਸਾਹਮਣੇ, ਮਤਲਬ ਇਹ ਜੇ ਕਾਨੂੰਨ ਦੇ ਮਾੜੇ ਹਾਲਾਤ ਤਾਂ ਪਹਿਲਾਂ ਕਦੇ ਵੇਖਣ ਨੂੰ ਨਹੀਂ ਮਿਲੇ। ਦੇਖੋ ਅੱਜ ਇਹ ਮੈਂ ਇਹ ਦੁਪਹਿਰ ਨੂੰ ਵੀ ਬੋਲ ਕੇ ਆਇਆ ਸੀ, ਇਹ ਬੱਚਿਆਂ ਦੀ ਕੀ ਗਲਤੀ ਹੈ? ਅੱਜ ਤੁਸੀਂ ਕਹਿੰਦੇ ਹੋ ਸ਼ਹੀਦ ਹੋ ਗਿਆ ਜੀ, ਉਹਨੂੰ ਕਰੋੜ ਰੁਪਇਆ ਦਿੱਤਾ, ਮੁੜਿਓ ਜੀ ਇਹਨਾਂ ਦਾ ਬਾਪੂ।
ਇਹਨਾਂ ਦਾ ਬੱਚਾ ਮੁੜਿਓ ਜੀ, ਆਓ ਬੇਟੀਆਂ ਦਾ ਬਾਪ ਮੁੜਿਓ ਜੀ, ਉਹਨਾਂ ਦੇ ਇਸ ਜਿਹਦੇ ਘਰ ਦਾ ਸੁਹਾਗ ਤੁਸੀਂ ਉਜਾੜਤਾ ਮੁੜੇ ਹੋਣਗੇ। ਤੁਸੀਂ ਮਜ਼ਾਕ ਸਮਝਦੇ ਹੋ ਇਸ ਗੱਲ ਨੂੰ ਕਿ ਪਹਿਲਾਂ ਤੁਸੀਂ ਲੋਕਾਂ ਨੂੰ ਕਾਨੂੰਨ ਆਪਦੇ ਹੱਥ 'ਚ ਲੈਣ ਦਿੰਦੇ ਹੋ, ਉਹਨਾਂ ਨੂੰ ਥਾਪੀਆਂ ਦਿੰਦੇ ਹੋ, ਤੇ ਜਦੋਂ ਇਹ ਜਿਹਾ ਕਾਰਵਾਈ ਕਰਦੇ ਆ ਫਿਰ ਉਹਨਾਂ ਨੂੰ ਕਹਿੰਦੇ ਕਿ ਹੁਣ ਮੌਕਾ ਸਾਂਭੀਏ ਤੇ ਸ਼ਹੀਦ ਕਰਾਰ ਦੇਤਾ।
ਪਰ ਅੱਜ ਕਾਫੀ ਦਿਨ ਬਾਅਦ ਹਰਜਿੰਦਰ ਲਾਲਪੁਰਾ ਬੋਲੇ, ਉਹ ਕਹਿੰਦੇ ਜੀ ਇਹ ਕਹਾਣੀ ਸਾਰੀ ਝੂਠੀ ਹੈ।
ਅੱਜ ਦੇਖੋ, ਜਦੋਂ ਇਲੀਗਲ ਮਾਈਨਿੰਗ ਫੜੀ ਗਈ ਸੀ ਨਾ, ਵੀਡੀਓ ਸਾਹਮਣੇ ਆਈ ਸੀ, ਉਦੋਂ ਵੀ ਲਾਲਪੁਰੇ ਨੇ ਕਿਹਾ ਸੀ ਇਹ ਝੂਠੀ ਹੈ। ਔਰ ਅੱਜ ਉਹੀ ਕੰਮ, ਹਿਸਟਰੀ ਰਿਪੀਟਿੰਗ ਇਟਸੈਲਫ, ਉਹੀ ਕੰਮ ਉਹੀ ਤਰੀਕਾ ਫੇਰ ਅਪਣਾ ਲਿਆ ਗਿਆ। ਮਤਲਬ ਕਿ ਅੱਜ ਕਹੀ ਗਿਆ ਕਿ ਪੁਲਿਸ ਝੂਠ ਬੋਲ ਰਹੀ, ਕਿ ਪੁਲਿਸ ਦੀ ਕਾਰਵਾਈ ਗਲਤ ਹੈ। ਉਹ ਮਰਿਆ ਹੀ ਨਹੀਂ ਸਰਪੰਚ ਦੀ, ਸਰਪੰਚ ਦੇ ਹੱਕ 'ਚ ਖਲੋ ਗਿਆ। ਜੋ ਗੱਲ ਅਸੀਂ ਕਹਿੰਦੇ ਸਾਂ ਕਿ ਇਹ ਕੁਲਦੀਪ ਸਿੰਘ ਸਾਰਾ ਕੰਮ ਕਰਾਉਣ ਵਾਲਾ ਤੇ ਐਮਐਲਏ ਉਹਦੀ ਮਦਦ ਕਰਦਾ ਗਲਤ ਕੰਮ ਦੀ, ਅੱਜ ਉਹ ਗੱਲ ਸਾਬਿਤ ਹੋ ਗਈ। ਤੇ ਹੁਣ ਕਹਿ ਰਿਹਾ ਕਿ ਮੈਂ ਮੁੱਖ ਮੰਤਰੀ ਨੂੰ ਮਿਲੂ, ਜਿਵੇਂ ਪਹਿਲਾਂ ਮਿਲਿਆ ਸੀਗਾ ਗੁਰਮੀਤ ਸਿੰਘ ਨੂੰ ਬਦਲਾਉਣ ਵੇਲੇ। ਫਿਰ ਕਹਿੰਦਾ ਮੈਂ ਸਿੱਟ ਬਣਾਉ, ਤੇ ਸਿੱਟ ਬਣਾ ਕੇ ਅੱਜ ਤਾਂ ਸਿੱਟ ਬਣੂ ਵੱਡੇ ਅਫਸਰਾਂ ਦੀ, ਉਹਨਾਂ ਤੇ ਪ੍ਰੈਸ਼ਰ ਪਵਾ ਕੇ ਕਰਨਗੇ ਕਿ ਨਹੀਂ ਜੀ ਇਹਨੂੰ ਤਾਂ ਮਾਰੀ ਨਹੀਂ ਸਰਪੰਚ ਨੇ ਗੋਲੀ। ਪਹਿਲਾਂ ਤੁਸੀਂ ਕ੍ਰਾਈਮ ਕਰੋ, ਗਲਤ ਕੰਮ ਕਰੋ, ਗਲਤ ਕੰਮ ਨੂੰ ਬੜਾਵਾ ਦਿਓ, ਤੇ ਜੇ ਕੋਈ ਪਰਚਾ ਦਰਜ ਹੋ ਜੇ, ਕਿਉਂਕਿ ਪੁਲਿਸ ਵਾਲਿਆਂ ਨੂੰ ਵੀ ਹਮਦਰਦੀ ਹੋਈ ਕਿ ਇਹ ਐਡਾ ਵਧੀਆ ਬੰਦਾ ਸੀ ਸਰਦਾਰ ਚਰਨਜੀਤ ਸਿੰਘ ਹੋਰੀ, ਕਿ ਇਹ ਬਹੁਤ ਗਲਤ ਹੋਇਆ, ਧੱਕਾ ਹੋਇਆ, ਨਜਾਇਜ਼ ਹੋਈ ਹੈ, ਤੇ ਅੱਜ ਜੇ ਉਹਨਾਂ ਨੇ ਪਰਚਾ ਸਹੀ ਦਰਜ ਕਰਤਾ, ਹੁਣ ਫੇਰ ਸਰਕਾਰੀ ਦਰਬਾਰੇ ਇਹੋ ਜਿਹੀ ਹਰਕਤਾਂ ਕੀਤੀਆਂ ਜਾ ਰਹੀਆਂ। ਲਾਅ ਐਂਡ ਆਰਡਰ ਮੇਰਾ ਵੀਰ ਅੱਜ ਐਡਾ ਖਤਰਨਾਕ ਵਿਸ਼ਾ ਬਣ ਗਿਆ ਕਿ ਜੇ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਨਹੀਂ, ਜੇ ਲੋਕੀ ਮਹਿਫੂਜ਼ ਨਹੀਂ, ਤੇ ਤੁਸੀਂ ਕੀ ਸਮਝਦੇ ਹੋ ਕਿ ਪੰਜਾਬ 'ਚ ਸ਼ਾਂਤੀ ਬਣੀ ਰਹਿ ਸਕਦੀ?
ਇਹਨਾਂ ਹਾਲਾਤਾਂ 'ਚ ਪਰਿਵਾਰ ਨੂੰ ਇਨਸਾਫ ਕਿਵੇਂ ਮਿਲੂਗਾ ਜੀ?
ਨਹੀਂ, ਮੈਂ ਤਾਂ ਬੜਾ ਕਲੀਅਰ ਹਾਂ ਜੀ, ਅਸੀਂ ਤਾਂ 100% ਲੜਾਂਗੇ, ਲੀਗਲ ਬੈਟਲ ਵੀ ਲੜਾਂਗੇ। ਜੇ ਕਿਸੇ ਨੇ ਪਹਿਲਾਂ ਤਾਂ ਮੈਂ ਆਸ ਕਰਦਾ ਜਿਹੜੇ ਇੱਥੋਂ ਦੇ ਐਸਐਸਪੀ ਸਾਹਿਬ ਆ ਕਿ ਉਹ ਸਹੀ ਕੰਮ ਕਰਾਉਣਗੇ, ਔਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਭਾਵੇਂ ਬਦਲੀ ਹੋ ਜੇ, ਮਗਰ ਇਹ ਨਾ ਹੋਵੇ ਕਿ ਸਰਦਾਰ ਚਰਨ
ਤੇ ਪੁਲਿਸ ਦੀ ਹੀ ਗੋਲੀ ਨਾਲ ਇਹ ਕੰਮ ਹੋਇਆ ਹੈ। ਸਰਪੰਚ ਦਾ ਕੋਈ ਕਸੂਰ ਨਹੀਂ, ਤੁਹਾਨੂੰ ਲੱਗਦਾ ਹੈ ਕਿ ਇਹ ਸਿੱਧੇ ਤੌਰ ਤੇ ਅਪਮਾਨ ਹੈ ਜੀ ਸ਼ਹਾਦਤ ਦਾ?
ਇਹ ਜੀ
ਇੱਕ ਵਿਅਕਤੀ ਨੇ ਆਪਣੀ ਡਿਊਟੀ ਤੇ ਆਪਣੀ ਜਿਹੜੀ ਜਾਨ ਹੈ ਦਿੱਤੀ ਹੈ।
ਉਹਦੇ ਜਾਨ ਦੇਤੀ ਆ। ਸਰਪੰਚ ਦੀ ਮਦਦ ਪਿੱਛੋਂ ਹੋ ਰਹੀ ਹੈ, ਸਰਪੰਚ ਦੇ ਮਗਰ ਐਮਐਲਏ ਬੋਲਣ ਦੇ।
ਕੀ ਮੰਗ ਕਰੋਗੇ ਇਨਸਾਫ ਲਈ?
ਅਸੀਂ ਇਨਸਾਫ ਹੋਣਾ ਚਾਹੀਦਾ, ਜੋ ਸਹੀ ਹੋਣਾ ਉਹ ਹੋਣਾ ਚਾਹੀਦਾ, ਜਿਹੜਾ ਸਰਪੰਚ ਆ ਉਹ ਨਹੀਂ ਹੋਣਾ।